ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਆਸ ਕਰਦੇ ਹਾਂ ਆਪ ਸਭ ਠੀਕ ਠਾਕ ਹੋਵੋਗੇ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਾਲੇ ਇਲਮ ਯਾਨੀ ਖਤਰਨਾਕ ਕਾਲੇ ਜਾਦੂ ਦੀਆਂ ਕੀ ਨਿਸ਼ਾਨੀਆਂ ਹਨ। ਜੇਕਰ ਕਿਸੇ ਤੇ ਕੋਈ ਤਾਕਤਵਰ ਕਾਲਾ ਜਾਦੂ ਜਾਂ ਤੰਤਰ ਵਿੱਦਿਆ ਕੀਤੀ ਗਈ ਹੋਵੇ ਤਾਂ ਸਾਨੂੰ ਕਿਹੜੇ ਸੰਕੇਤ ਮਿਲਦੇ ਨੇ ਜਿਨ੍ਹਾਂ ਤੋਂ ਅਸੀਂ ਆਸਾਨੀ ਨਾਲ ਪਛਾਣ ਸਕਦੇ ਹਾਂ ਕਿ ਕਿਸੇ ਤੇ ਜਾਦੂ ਟੋਣਾ ਹੋਇਆ ਹੈ ਜਾਂ ਨਹੀਂ। ਸੰਗਤ ਜੀ, ਅਸੀਂ ਪੀਰਾਂ ਨੂੰ ਮੰਨਣ ਵਾਲੀ ਸੰਗਤ ਹਾਂ ਅਤੇ ਕਈ ਵਾਰ ਅਸੀਂ ਵੀ ਪੀਰਾਂ ਦੇ ਭੁਲੇਖੇ ਅਜਿਹੇ ਬਾਬਿਆਂ ਕੋਲ ਕਿਸੇ ਦੀ ਦੇਖਾ ਦੇਖੀ ਆਉਣ ਜਾਣ ਲੱਗਦੇ ਹਾਂ ਜੋ ਕਾਲਾ ਇਲਮ ਕਰਦੇ ਨੇ ਅਤੇ ਭੂਤਾਂ ਪ੍ਰੇਤਾਂ ਤੋਂ ਕੰਮ ਲੈਂਦੇ ਨੇ, ਜਿਨ੍ਹਾਂ ਨੇ ਕਈ ਪ੍ਰੇਤ ਵਸ ਕੀਤੇ ਹੁੰਦੇ ਨੇ ਅਤੇ ਅਜਿਹੇ ਲੋਕ ਕੁਝ ਪੈਸਿਆਂ ਦੀ ਖਾਤਰ ਕਿਸੇ ਦਾ ਵੀ ਨੁਕਸਾਨ ਕਰਨ ਲਈ ਤਿਆਰ ਹੋ ਜਾਂਦੇ ਨੇ। ਉਹਨਾਂ ਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਕਿ ਤੁਹਾਨੂੰ ਆਰਾਮ ਆਉਂਦਾ ਹੈ ਜਾਂ ਨਹੀਂ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਸੰਗਤ ਜੀ, ਅੱਜ ਦੀ ਵੀਡੀਓ 'ਚ ਅਸੀਂ ਕਾਲੇ ਇਲਮ ਦੀਆਂ ਕੁਝ ਖਾਸ ਨਿਸ਼ਾਨੀਆਂ ਦੱਸਾਂਗੇ। ਆਮ ਨਿਸ਼ਾਨੀਆਂ ਬਾਰੇ ਤਕਰੀਬਨ ਸਾਰੇ ਜਾਣਦੇ ਨੇ, ਪਰ ਜਦੋਂ ਕਿਸੇ ਤੇ ਕੋਈ ਖਤਰਨਾਕ ਕਾਲਾ ਇਲਮ ਛੱਡਿਆ ਜਾਂਦਾ ਹੈ ਤਾਂ ਉਦੋਂ ਸਾਨੂੰ ਕਿਹੜੀਆਂ ਨਿਸ਼ਾਨੀਆਂ ਮਿਲਦੀਆਂ ਨੇ, ਇਸ ਬਾਰੇ ਅੱਜ ਅਸੀਂ ਥੋੜਾ ਡਿਟੇਲ 'ਚ ਗੱਲ ਕਰਾਂਗੇ। ਇਸ ਤੋਂ ਬਾਅਦ ਜੋ ਅਗਲੀ ਵੀਡੀਓ ਹੋਵੇਗੀ ਉਹ ਅਸੀਂ ਇਸ ਕਾਲੇ ਇਲਮ ਦੇ ਤੋੜ ਬਾਰੇ ਪਾਵਾਂਗੇ। ਇਹ ਨਿਸ਼ਾਨੀਆਂ ਕੁਝ ਹਟ ਕੇ ਹਨ। ਜੇਕਰ ਕਿਸੇ ਵਿੱਚ ਇਹ ਨਿਸ਼ਾਨੀਆਂ ਤੁਹਾਨੂੰ ਮਿਲਦੀਆਂ ਨੇ ਤਾਂ ਬੇਸ਼ੱਕ ਉਸ ਵਿਅਕਤੀ ਤੇ ਕਾਲਾ ਜਾਦੂ ਕੀਤਾ ਹੋਇਆ ਹੈ। ਪਹਿਲਾਂ ਆਪਾਂ ਜਾਣ ਲਈਏ ਕਿ ਜਾਦੂ ਹੁੰਦਾ ਕਿਵੇਂ ਹੈ, ਇਸ ਬਾਰੇ ਵੀ ਕੁਝ ਮਾਲੂਮਾਤ ਲੈ ਲੈਂਦੇ ਹਾਂ। ਦੇਖੋ, ਇੱਕ ਹੁੰਦਾ ਹੈ ਪਿਲਾ ਦੇਣ ਵਾਲਾ ਅਤੇ ਇੱਕ ਖਵਾ ਦੇਣ ਵਾਲਾ ਕਾਲਾ ਇਲਮ ਹੁੰਦਾ ਹੈ। ਇਹ ਦੋ ਜਾਦੂ ਬਹੁਤ ਜ਼ਿਆਦਾ ਕੀਤੇ ਜਾਂਦੇ ਨੇ ਅਤੇ ਇਹਨਾਂ ਦਾ ਅਸਰ ਬਹੁਤ ਜ਼ਿਆਦਾ ਹੁੰਦਾ ਹੈ, ਕਿਉਂਕਿ ਇਹ ਜਾਦੂ ਸਾਡੇ ਖਾਣ ਪੀਣ ਰਾਹੀਂ ਸਾਡੇ ਖੂਨ ਵਿੱਚ ਸ਼ਾਮਲ ਹੋ ਜਾਂਦੇ ਨੇ। ਇਸ ਦਾ ਇਲਾਜ ਕਰਨਾ ਵੀ ਥੋੜਾ ਮੁਸ਼ਕਿਲ ਹੁੰਦਾ ਹੈ, ਕਿਉਂਕਿ ਇਹ ਇੱਕ ਤਰ੍ਹਾਂ ਨਾਲ ਸਾਡੇ ਸਰੀਰ ਅੰਦਰ ਰਚ ਜਾਂਦਾ ਹੈ। ਦੂਜਾ ਜਾਦੂ ਹੁੰਦਾ ਹੈ ਦਫਨ ਕਰਨਾ, ਜਿਵੇਂ ਕੋਈ ਤਵੀਤ ਵਗੈਰਾ ਕਰਕੇ ਘਰ ਵਿੱਚ ਕਿਤੇ ਦੱਬ ਦੇਣਾ ਜਾਂ ਕਿਸੇ ਸੁੰਨਸਾਨ ਥਾਂ ਜਾਂ ਕਬਰਸਤਾਨ ਵਿੱਚ ਦੱਬ ਦੇਣਾ। ਅਜਿਹੇ ਸ਼ਖਸ ਨੂੰ ਹਮੇਸ਼ਾ ਛਾਤੀ ਤੇ ਭਾਰ ਮਹਿਸੂਸ ਹੁੰਦਾ ਰਹਿੰਦਾ ਹੈ, ਉਸ ਦਾ ਦਮ ਘੁੱਟਦਾ ਰਹਿੰਦਾ ਹੈ। ਇਸ ਦਾ ਇਲਾਜ ਕਰਨ ਲਈ ਉਹਨਾਂ ਦਫਨ ਕੀਤੀਆਂ ਗਈਆਂ ਚੀਜ਼ਾਂ ਨੂੰ ਕੱਢ ਕੇ ਜਲਾਉਣਾ ਪੈਂਦਾ ਹੈ। ਤੀਜਾ ਤਰੀਕਾ ਹੁੰਦਾ ਹੈ ਕਾਲੇ ਜਾਦੂ ਦੀ ਲਪੇਟ ਵਿੱਚ ਆਉਣ ਦਾ ਕਿ ਕਿਸੇ ਚੀਜ਼ ਦੇ ਉੱਪਰੋਂ ਲੰਘ ਜਾਣਾ। ਕਿਤੇ ਚੁਰਾਹੇ ਤੇ ਕੋਈ ਚੀਜ਼ ਰੱਖੀ ਹੋਵੇ ਜਾਂ ਕਿਤੇ ਦੱਬੀ ਹੋਵੇ ਤਾਂ ਉਸ ਦੇ ਉੱਪਰੋਂ ਦੀ ਤੁਸੀਂ ਲੰਘ ਜਾਂਦੇ ਹੋ ਤਾਂ ਤੁਸੀਂ ਉਸ ਦੇ ਅਸਰ ਹੇਠ ਆ ਜਾਂਦੇ ਹੋ। ਚੌਥਾ ਤਰੀਕਾ ਹੁੰਦਾ ਹੈ ਤਸੱਵੁਰ ਕਰਨਾ।
ਮਤਲਬ ਕਿਸੇ ਦੀ ਫੋਟੋ ਦੇਖ ਕੇ ਜਾਂ ਉਸ ਦਾ ਖਿਆਲ ਕਰਕੇ ਵੀ ਉਸ ਤੇ ਕਾਲਾ ਇਲਮ ਕੀਤਾ ਜਾ ਸਕਦਾ ਹੈ। ਹੁਣ ਗੱਲ ਕਰਦੇ ਹਾਂ ਖਤਰਨਾਕ ਕਾਲੇ ਇਲਮ ਕੀਤੇ ਹੋਣ ਦੀਆਂ ਸਾਨੂੰ ਕੀ ਨਿਸ਼ਾਨੀਆਂ ਮਿਲਦੀਆਂ ਨੇ। ਸਭ ਤੋਂ ਪਹਿਲੀ ਨਿਸ਼ਾਨੀ ਹੁੰਦੀ ਹੈ ਕਿ ਆਪਣੇ ਸੀਨੇ ਤੇ ਹਮੇਸ਼ਾ ਸਾਨੂੰ ਬੋਝ ਮਹਿਸੂਸ ਹੁੰਦਾ ਰਹਿੰਦਾ ਹੈ, ਹਮੇਸ਼ਾ ਘੁੱਟਣ ਮਹਿਸੂਸ ਹੁੰਦੀ ਰਹਿੰਦੀ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਡੀ ਛਾਤੀ ਤੇ ਕੋਈ ਬੈਠਾ ਹੋਵੇ। ਕਿਤੇ ਦਰਬਾਰ ਤੇ ਗਿਆਂ ਵੀ ਦਿਲ ਘਬਰਾਉਂਦਾ ਹੈ ਅਤੇ ਜੀ ਕਰਦਾ ਹੈ ਕਿ ਮੈਂ ਫਟਾਫਟ ਇੱਥੋਂ ਨਿਕਲ ਜਾਵਾਂ। ਦੂਜੇ ਨੰਬਰ ਤੇ ਨਿਸ਼ਾਨੀ ਆਉਂਦੀ ਹੈ ਕਿ ਖੌਫ ਰਹਿਣਾ, ਹਮੇਸ਼ਾ ਦਰਦ ਵਿੱਚ ਰਹਿਣਾ, ਹਮੇਸ਼ਾ ਡਰ ਲੱਗਦੇ ਰਹਿਣਾ। ਇਹ ਪੱਕੀ ਨਿਸ਼ਾਨੀ ਹੁੰਦੀ ਹੀ ਹੁੰਦੀ ਹੈ ਜਿਸ ਤੇ ਕਾਲਾ ਇਲਮ ਹੋਇਆ ਹੋਵੇ। ਤੀਜੀ ਨਿਸ਼ਾਨੀ ਹੁੰਦੀ ਹੈ ਕਿ ਗੰਦੇ ਸੁਪਨੇ ਆਉਣਾ, ਸੁਪਨਿਆਂ ਵਿੱਚ ਬਗੈਰ ਕੱਪੜਿਆਂ ਦੇ ਔਰਤ ਮਰਦ ਦਿਸਣਾ, ਉਹਨਾਂ ਨਾਲ ਗਲਤ ਕੰਮ ਕਰਨਾ ਅਤੇ ਖੂਨ, ਸੱਪ, ਬਿੱਛੂ ਵਗੈਰਾ ਨਜ਼ਰ ਆਉਣਾ ਵੀ ਦੱਸਦਾ ਹੈ ਕਿ ਤੁਹਾਡੇ ਉੱਪਰ ਖਤਰਨਾਕ ਕਾਲਾ ਜਾਦੂ ਕੀਤਾ ਹੋਇਆ ਹੈ। ਚੌਥੀ ਨਿਸ਼ਾਨੀ ਹੁੰਦੀ ਹੈ ਕਿ ਹੱਥ ਪੈਰ ਦਾ ਸੁੰਨ ਹੋ ਜਾਣਾ ਜਾਂ ਜਲਣਾ। ਜੇਕਰ ਕਾਲਾ ਜਾਦੂ ਅੱਗ ਵਾਲਾ ਹੋਵੇਗਾ ਤਾਂ ਹੱਥ ਪੈਰ ਜਲਣਗੇ, ਜੇਕਰ ਦਫਨ ਕੀਤੇ ਵਾਲਾ ਜਾਦੂ ਹੋਇਆ ਤਾਂ ਤੁਹਾਨੂੰ ਸੂਈਆਂ ਚੁਭਣਗੀਆਂ। ਸੁਪਨੇ ਜੋ ਦੇਖਾਂਗੇ ਉਹ ਤੁਹਾਨੂੰ ਯਾਦ ਨਹੀਂ ਰਹਿਣਗੇ। ਨੰਬਰ ਪੰਜ ਤੇ ਨਿਸ਼ਾਨੀ ਆਉਂਦੀ ਹੈ ਕਿ ਤੁਸੀਂ ਜੋ ਵੀ ਕੰਮ ਕਰੋ ਉਹ ਸਿਰੇ ਨਹੀਂ ਚੜ੍ਹੇਗਾ, ਕੋਈ ਵੀ ਕੰਮ ਕਾਮਯਾਬੀ ਨਹੀਂ ਦੇਵੇਗਾ, ਵਿਆਹ ਸ਼ਾਦੀ ਸਿਰੇ ਨਹੀਂ ਚੜ੍ਹੇਗੀ, ਰਿਸ਼ਤਾ ਪੱਕਾ ਹੋ ਕੇ ਵੀ ਟੁੱਟ ਜਾਵੇਗਾ। ਛੇਵੀਂ ਨਿਸ਼ਾਨੀ ਹੁੰਦੀ ਹੈ ਕਿ ਤੁਹਾਡਾ ਮਿਹਦਾ ਖਰਾਬ ਰਹੇਗਾ, ਦਵਾਈਆਂ ਅਸਰ ਨਹੀਂ ਕਰਨਗੀਆਂ, ਸਰੀਰ ਅਤੇ ਮੋਢੇ ਦਰਦ ਕਰਦੇ ਰਹਿਣਗੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸੱਤਵੀਂ ਨਿਸ਼ਾਨੀ ਦੀ। ਸੱਤਵੀਂ ਨਿਸ਼ਾਨੀ ਹੁੰਦੀ ਹੈ ਕਿ ਤੁਹਾਨੂੰ ਕਿਸੇ ਭੀੜ ਭਾੜ ਵਾਲੀ ਥਾਂ ਤੇ ਬਹੁਤ ਘਬਰਾਹਟ ਹੋਵੇਗੀ, ਗੁੱਸਾ ਬਹੁਤ ਆਵੇਗਾ, ਇੱਕਦਮ ਕੋਈ ਗੱਲ ਬਰਦਾਸ਼ਤ ਤੋਂ ਬਾਹਰ ਹੋ ਜਾਵੇਗੀ, ਦਿਲ ਦੀ ਧੜਕਣ ਤੇਜ਼ ਹੋ ਜਾਵੇਗੀ, ਬੀਪੀ ਜਾਂ ਤਾਂ ਹਾਈ ਰਹਿਣ ਲੱਗ ਜਾਵੇਗਾ ਜਾਂ ਲੋ ਹੋਣ ਲੱਗੇਗਾ, ਭੀੜ ਵਾਲੀਆਂ ਥਾਵਾਂ ਤੇ ਬੇਚੈਨੀ ਰਹੇਗੀ। ਸੰਗਤ ਜੀ, ਇਹ ਕੁਝ ਖਾਸ ਨਿਸ਼ਾਨੀਆਂ ਨੇ ਕਾਲੇ ਇਲਮ ਦੀਆਂ। ਇਹਨਾਂ ਦਾ ਇਲਾਜ ਹਮੇਸ਼ਾ ਕਾਮਲ ਮੁਰਸ਼ਿਦ ਤੋਂ ਕਰਾਉਣਾ ਚਾਹੀਦਾ ਹੈ। ਕਿਸੇ ਚੇਲੇ ਤੋਂ ਕਈ ਵਾਰ ਕੰਮ ਵਿਗੜ ਵੀ ਜਾਂਦੇ ਨੇ। ਅਗਲੀ ਵੀਡੀਓ ਵਿੱਚ ਅਸੀਂ ਇਸ ਦੇ ਇਲਾਜ ਬਾਰੇ ਗੱਲ ਕਰਾਂਗੇ। ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਜਾਣ ਤੋਂ ਪਹਿਲਾਂ ਬੇਨਤੀ ਹੈ ਕਿ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।